Ding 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 ring ding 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 ding.
ਬਈ ਬੱਲਾ ਬੱਲਾ ਚੁੱਕਿਆ, ਨਸਲ ਕਿਹੜੀ ਆ ਉਹ ਕਬੂਤਰ ਦੀ? ਪਤੰਦਰਾ ਕੋਈ baazi ਨਹੀਂ ਛੱਡਦਾ। ਜਿੱਥੇ ਦੇਖ ਲਾ ਕਹਿੰਦੇ ਸੁੱਖੇ ਦਾ kabooter ਜਿੱਤ ਗਿਆ, ਜਿੱਥੇ ਦੇਖ ਲਾ ਕਹਿੰਦੇ ਸੁੱਖੇ ਦਾ kabooter ਉਹ ਫਿਰਦਾ ਭਾਈ ਪੈਲਾਂ ਪਾਉਂਦਾ। ਪਤੰਦਰਾ ਖਵਾਉਣਾ ਕੀ ਆ ਇਹਨਾਂ ਨੂੰ? ਉਹ ਤੈਨੂੰ ਕੀ ਦੱਸਾਂ ਮਹਿੰਦਿਆ, ਹੁਣ ਤੈਨੂੰ ਇਹ ਨਸਲਾਂ ਦਾ ਕਬੂਤਰ ਦੀਆਂ ਦਾ ਪਤਾ ਨਹੀਂ। ਤੂੰ ਤਾਂ ਪਤੰਦਰਾ ਹੁਣ ਤੱਕ ਕੁੱਤੇ ਰੱਖੇ ਨੇ, ਹੁਣ ਤੈਨੂੰ ਮੈਂ ਕੀ ਦੱਸਾਂ ਵੀ ਕਿਹੜੀ ਨਸਲ ਆ ਇਹ, ਕਿਹੜੇ ਮੁਲਕ ਤੋਂ ਮੰਗਾਈ ਆ। ਉਹ ਨਾ ਨਾ ਚੁੱਕਿਆ, kabooter ਤਾਂ ਪਤੰਦਰਾ ਮੈਨੇ ਵੀ ਬਹੁਤ ਰੱਖੇ ਨੇ ਪਾਕਿਸਤਾਨੀ, ਪਰ ਉਹ ਮੈਨੇ ਸ਼ੌਂਕ ਜਿਹਾ ਨਹੀਂ ਪਿਆ ਮੈਨੂੰ। ਤੂੰ ਤਾਂ ਪਤੰਦਰਾ ਬਾਹਲਾ ਹੀ ਸ਼ੌਕੀਨ ਬਣ ਗਿਆ ਉਹ ਕਬੂਤਰਾਂ ਦਾ। ਉਹ ਖਵਾਉਣਾ ਖਵੂਣਾ ਪਤੰਦਰਾ ਮਹਿੰਦਿਆ ਕੀ ਹੁੰਦਾ ਇਹਨਾਂ ਨੂੰ, ਤੈਨੂੰ ਪਤਾ ਹੀ ਆ ਵੀ ਫਿਰ ਆਪਣੀ ਕਾਲੀ ਨਾਗਣੀ ਭੋਰਾ ਆਪ ਖਾ ਲਈਦੀ ਆ, ਥੋੜ੍ਹੀ ਜਿਹੀ ਉਂਗਲ ਜਿਹੀ ਲਬੇੜ ਕੇ ਇਹਦੇ ਮੂੰਹ ਤੇ ਲਾ ਦਈਦੀ ਆ, ਦੇਖ ਫਿਰ ਚੁੱਕਾ ਹੀ ਚੁੱਕਾ ਹੁੰਦੀ ਆ ਸਾਰੀਆਂ ਬਾਜ਼ੀਆਂ ਤੇ।
Subscribe now and press the bell icon. Never miss an update.